ਮਾਤਾ ਜੀ, ਕੀ ਨਾਂ ਤੁਹਾਡਾ?
ਪਰਮਜੀਤ ਸਰ।
ਕੀ ਗੱਲਬਾਤ ਹੋਈ ਤੁਹਾਡੇ ਮੁੰਡੇ ਨੂੰ?
ਆ ਸਾਰੇ ਨੇ ਆਂਦੇ ਮੁੰਡੇ ਨੂੰ ਘਰੋਂ ਲੈ ਗਏ ਇੱਥੋਂ, ਆਂਦੇ ਆ ਜਾਓ ਮੇਲਾ ਵੇਖਣ ਚੱਲ ਗਏ। ਪਤਾ ਨਹੀਂ ਸਾਡੇ ਪੁੱਤ ਨੂੰ ਇਹਨਾਂ ਨੇ ਆਪ ਹੀ ਥੱਲੇ ਸੁੱਟ ਕੇ ਕਿਤੇ ਤੇ ਆਹ ਤਾਂ ਗੱਡੀ 'ਚ ਵੱਜ ਗਿਆ ਵਾ। ਜੇ ਗੱਡੀ 'ਚ ਵੱਜਿਆ ਸੀ, ਜੇ ਚਲੋ ਟਰੈਕਟਰੋਂ ਵੀ ਡਿੱਗਾ ਸੀ, ਇਹਨਾਂ ਦਾ ਹੱਕ ਸੀ ਸਾਡੇ ਘਰੇ ਫੋਨ ਲਾਉਂਦੇ ਵੀ ਆਹ ਹਾਦਸਾ ਹੋ ਗਿਆ, ਆ ਜਾਓ ਆਪਾਂ ਕਿਤੇ ਇਹਨੂੰ ਲੈ ਕੇ ਚੱਲ ਗਏ ਤੇ ਕਿਤੇ ਆਪਾਂ ਹਸਪਤਾਲ ਸੁੱਟਦੇ। ਇਹਨਾਂ ਕਿਤੇ ਨਹੀਂ ਸਰ ਸੁੱਟਿਆ, ਚੁੱਪ ਕਰਕੇ ਸਾਡੇ ਘਰੇ ਮੰਜਾ ਲਿਆ ਕੇ ਰੱਖਤਾ ਇਹਨਾਂ ਨੇ।
ਕੌਣ ਸੀ ਜਿਹੜਾ ਲੈ ਕੇ ਗਿਆ ਸੀ?
ਉਹ ਸਾਰੇ ਇਸ ਤਰ੍ਹਾਂ ਮੁੰਡੇ ਜਿਹੜੇ ਨਾਲ ਇਹਦੇ। ਕੌਣ ਸੀ ਪਹਿਲਾਂ?
ਕੁਲਵੰਤ ਸਿੰਘ।
ਕੁਲਵੰਤ ਸਿੰਘ ਸਰ।
ਕੀ ਮੰਗ ਕੀ ਕਰਦੇ ਹੁਣ ਤੁਸੀਂ?
ਮੰਗ ਮੈਂ ਕੋਈ ਨਹੀਂ ਸਰ, ਮੈਂ ਨਹੀਂ, ਮੈਨੂੰ ਇਨਸਾਫ਼ ਚਾਹੀਦਾ। ਮੇਰਾ ਪੁੱਤ ਕਿੱਧਰੋਂ ਮੰਜੇ ਤੇ ਪਾ ਦਿੱਤਾ ਇਹਨਾਂ ਨੇ, ਘਰੋਂ ਖੜ ਕੇ ਆਵਾਜ਼ ਮਾਰ ਕੇ ਇਹਨਾਂ ਨੇ ਸੁੱਟ ਦਿੱਤਾ ਥੱਲੇ। ਅਸੀਂ ਦੱਸ ਕੀ ਕਰ ਗਏ? ਅਸੀਂ ਬੁੱਢੇ ਮਾਂ ਬਾਪ, ਅਸੀਂ ਕਿੱਧਰ ਜਾ ਕੇ? ਇਹੋ ਸਹਾਰਾ ਸੀ ਬੱਚਿਆਂ ਦਾ। ਇਹਨਾਂ ਨੇ ਕਿ ਹਸਪਤਾਲ ਨਹੀਂ ਖੜਿਆ, ਕਿਸੇ ਡਾਕਟਰ ਦੀ ਦੁਕਾਨ ਤੇ ਨਹੀਂ ਖੜਿਆ, ਸੜਕ ਦੇ ਉੱਤੇ ਪਾ ਛੱਡਿਆ ਵਾ। ਸੱਟ ਲੱਗੀ ਤੇ ਜਦੋਂ ਮੁੱਕ ਗਿਆ ਵਾ ਤੇ ਉਹ ਚੁੱਕ ਕੇ ਮੰਜਾ ਸਾਡੇ ਘਰੇ ਸੁੱਟ ਗਏ ਆ।
ਟਰਾਲੀ ਭਜਾ ਕੇ ਲੈ ਗਏ ਟਰੈਕਟਰ ਦੀ।
ਯਾਰ ਉੱਥੇ ਕਿਸੇ ਦੇ ਘਰੋਂ ਇਹਨਾਂ ਨੇ ਮੰਜਾ ਲਿਆ, ਸਾਡੇ ਘਰ ਮੰਜਾ ਨਹੀਂ ਸੀ ਹੈਗਾ। ਸਾਡੇ ਘਰ ਆਉਂਦੇ, ਉੱਥੇ ਡੱਕ ਕੇ ਆਉਂਦੇ ਸਨ ਵੀ ਆਹ ਗੱਲ ਵਾ, ਤੇ ਮੰਜਾ ਲਿਆ ਉਹ ਪਾ ਲਿਆ ਗਈ।
ਇੱਕ ਫੋਨ ਨਹੀਂ ਲਾਉਂਦਾ ਤਾਂ ਘਰੇ ਸਾਨੂੰ।
ਕਿਤੇ ਇਹਨਾਂ ਦਾ ਫੋਨ ਲਾਉਣ ਦਾ ਤੇ ਸਰ ਹੱਕ ਹੈਗਾ ਸੀ ਨਾ, ਤੁਸੀਂ ਮੈਨੂੰ ਦੱਸ ਦਿਓ ਵੀ ਜਦੋਂ ਵਾਕਾ ਹੋਇਆ ਸੀਗਾ ਉਦੋਂ ਤੁਹਾਡੇ ਫੋਨ ਲਾ ਦਿੰਦੇ ਕਿਸੇ ਨੂੰ। ਇੰਨੇ ਪਰਿਵਾਰ ਦੇ ਇਹਨਾਂ ਦੇ ਕੋਲ ਨੰਬਰ ਵਾ ਸਾਰੇ ਮੁੰਡਿਆਂ ਦੇ ਕੋਲ ਇੱਕ ਦੂਜੇ ਦੇ।
ਬੰਦ ਕਰਾਤੇ ਤੇ ਫੋਨ ਨਹੀਂ ਲਾਉਣਾ।
ਇਹਨਾਂ ਨੇ ਕਿਤੇ ਫੋਨ ਨਹੀਂ ਲਾਇਆ, ਕਿਸੇ ਮੁੰਡੇ ਨੂੰ ਫੋਨ ਨਹੀਂ ਲਾਇਆ ਵੀ ਆਹ ਵਾਕਾ ਹੋ ਗਿਆ ਵਾ, ਵੀ ਤੁਸੀਂ ਵੀ ਭੱਜ ਕੇ ਆ ਜਾਓ।
ਹਾਂਜੀ।
ਇਹਨਾਂ ਦੇ ਨਾਲ ਜਿਸ ਤਰ੍ਹਾਂ ਵੀ ਹੋ ਸਕਦੇ ਕਾਨੂੰਨੀ ਕਾਰਵਾਈ ਸਾਨੂੰ ਚਾਹੀਦੀ ਆ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਜਰ ਸਿੰਘ ਜੀ।
ਕੀ ਲੱਗਦਾ ਮੁੰਡਾ ਤੁਹਾਡਾ?
ਮੁੰਡਾ ਮੈਂ ਡੈਡੀ ਮੇਰਾ ਆਜਾ।
ਕੀ ਗੱਲਬਾਤ ਹੋ ਗਈ ਹੈ?
ਗੱਲ ਬਾਈ ਟਰੈਕਟਰ ਤੇ ਇਹਨਾਂ ਮੇਲੇ ਗਏ ਸੀ। ਇਹਨੂੰ ਆਵਾਜ਼ ਮਾਰ ਕੇ ਖੜੀ ਮੇਲੇ ਆ ਚੱਲੀ। ਤੇ ਉੱਥੋਂ ਪਤਾ ਨਹੀਂ ਇਹਨੇ ਖੱਡਾ ਖੁੱਡਾ ਕਦੇ ਆਇਆ ਰਾਜ ਤੇ ਟਰੈਕਟਰ ਸੰਭਾਲਿਆ ਨਹੀਂ ਗਿਆ, ਟਰੈਕਟਰ ਭਜਾਇਆ ਜ਼ਿਆਦਾ ਸੀ। ਟਰੈਕਟਰ ਕੱਟ ਮਾਰੀ, ਕੱਟ ਵੀ ਗਾੜੀ ਆਈ। ਤੇ ਉਹ ਕੱਟ ਮਾਰੀ ਤੇ ਮੁੰਡਾ ਥੱਲੇ ਡਿੱਗ ਪਿਆ। ਤੇ ਡਰਾਈਵਰੀ ਵੀ ਨਹੀਂ ਪੂਰੀ ਹੈਗੀ ਇਹਦੀ, ਟਰੈਕਟਰ ਤੇ ਬੈਠਾ ਵਾ। ਮੁੜ ਕੇ ਉੱਥੋਂ, ਹਾਂਜੀ।
ਕੀ ਨਾਂ ਹੈ?
ਕੁਲਵੰਤ ਸਿੰਘ ਜੀ।
ਤੇ ਜਦੋਂ ਮਤਲਬ ਦਾਖਲ ਕਰਾਇਆ ਹਸਪਤਾਲ ਨਹੀਂ ਕਿਸੇ?
ਨਹੀਂ, ਦਾਖਲ ਨਹੀਂ ਕਿਤੇ ਕਰਾਇਆ ਇਹਨਾਂ ਨੇ, ਨਾ ਇਹਨਾਂ ਘਰੇ ਸਾਨੂੰ ਫੋਨ ਲਾਉਣ ਦਿੱਤਾ। ਮੈਂ ਸਾਰੇ ਮੁੰਡੇ ਦੇ ਫੋਨ ਬੰਦ ਕਰਾਤੇ ਵੀ ਘਰੇ ਫੋਨ ਨਹੀਂ ਲਾਉਣਾ ਕਿਸੇ।
ਤੁਹਾਨੂੰ ਕਿੱਥੋਂ ਪਤਾ ਲੱਗਾ?
ਸਾਨੂੰ ਮੁੰਡਾ ਇੱਥੇ ਦਾ ਪਤਾ, ਮੁੰਡੇ ਨੇ ਦੱਸਿਆ ਸਾਨੂੰ ਸਾਰਾ ਕੁਝ ਆ ਕੇ।
ਕੀ ਕੀ ਕਿਹਾ ਮੁੰਡੇ ਨੇ ਉਹਦੇ?
ਮੁੰਡਾ ਆਂਦਾ ਵੀ ਨਹੀਂ, ਉਹਨਾਂ ਨੇ ਫੋਨ ਕਿਸੇ ਨੂੰ ਲਾਉਣ ਦਿੱਤਾ। ਕਹਿੰਦੇ ਫੋਨ ਨਹੀਂ ਲਾਉਣਾ, ਆਪਾਂ ਲੈ ਚੱਲੀਏ ਇਹਨੂੰ ਜਬਰਦਸਤ। ਫੇਰ ਕਦੀ ਕਹਿੰਦੇ ਅਸੀਂ ਮੋੜ ਤੇ ਦਾਖਲ ਕਰਾਇਆ ਤੇ ਇੱਕ ਮੁੰਡਾ ਆਂਦਾ ਨਹੀਂ, ਦਾਖਲ ਨਹੀਂ ਕਰਾਇਆ ਕਿਤੇ।
ਤੇ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਕਰਦੇ ਆਂ ਸਾਰਾ ਸਾਡਾ ਮਸਲਾ ਹੱਲ ਹੋਣਾ ਚਾਹੀਦਾ ਵੀ ਕਾਰਵਾਈ ਹੋਣੀ ਚਾਹੀਦੀ ਪੂਰੀ।
ਠੀਕ ਹੈ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਭਾਈ ਭਿੰਦਰ ਸਿੰਘ।
ਇਹ ਮੁੰਡੇ ਦੀ ਡੈਥ ਹੋਈ ਹੈ ਤਾਂ ਕੀ ਲੱਗਦਾ ਤੁਹਾਡਾ?
ਮੇਰਾ ਭਰਾ ਛੋਟਾ ਸਗਾ।
ਤੇ ਕਿਹੜੇ ਪਿੰਡ ਦਾ ਰਹਿਣ ਵਾਲੇ ਤੁਸੀਂ?
ਅਸੀਂ ਪ੍ਰਿੰਗੜੀ ਤੋਂ।
ਤੇ ਕੀ ਗੱਲਬਾਤ ਹੋਈ ਹੈ ਜਿੱਥੋਂ?
ਭਾਈ ਇਹ ਨਾ ਕੱਲ ਮੇਲੇ ਗਏ ਆ ਸ਼ਾਮੀ 7 ਵਜੇ ਦੇ ਟਾਈਮ ਨਾਲ, 8 ਵਜੇ ਦੇ, ਠੀਕ ਆ। ਤੇ ਰਾਹ ਦੇ ਵਿੱਚ ਮੈਨੂੰ ਨਹੀਂ ਪਤਾ ਕੀ ਹੋਇਆ, ਕੀ ਹਾਦਸਾ ਵਾਪਰਿਆ। ਇਹਨਾਂ ਨੇ ਜਦੋਂ ਮੁੰਡਾ ਡੇ ਪਿਆ ਨਾ, ਫੋਨ ਵੀ ਨਹੀਂ ਲਾਇਆ ਇਹਨਾਂ ਨੇ ਵੀ ਉਹਨੂੰ ਚੁੱਕ ਕੇ ਜਾਂ ਹਸਪਤਾਲ ਲੈ ਜਾਈਏ ਜਾਂ ਕਿਤੇ ਲੈ ਜਾਈਏ ਜਾਂ ਉਹਦਾ ਇਲਾਜ ਕਰਾ ਦਈਏ। ਭਾਈ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਉਦਾਂ ਤੇ, ਠੀਕ ਆ। ਤੇ ਸ਼ਾਇਦ ਮੇਰਾ ਭਰਾ ਅੱਜ ਬਚ ਜਾਂਦਾ ਜੇ ਕਿਤੇ ਲੈ ਜਾਂਦੇ ਉਹਨੂੰ। ਤੇ ਅੱਜ ਮੇਰਾ ਭਰਾ ਵੇਖੋ ਮੰਜੇ ਤੇ ਪਿਆ ਕਿਦਾਂ।
ਤੇ ਇਹ ਸਿੱਧਾ ਤੁਹਾਡੇ ਘਰ ਕੌਣ ਲੈ ਗਿਆ?
ਸਿੱਧਾ ਘਰ ਉਹੀ ਲੈ ਕੇ ਆਏ ਆ, ਟਰਾਲੀ ਤੇ ਲੱਦ ਕੇ ਨਾ ਵਿਚਾਰੇ ਨੂੰ ਸਿੱਧਾ ਸਿੱਧਾ ਪਾ ਕੇ ਲੈ ਆਏ ਉਤਰਾ ਹੀ, ਨਾ ਕਿਤੇ ਹਸਪਤਾਲ ਖੜਿਆ। ਜੇ ਕਿਤੇ ਲੈ ਜਾਂਦੇ ਸ਼ਾਇਦ ਬਚ ਜਾਂਦਾ।
ਕੀ ਮੰਗ ਕਰਦੇ ਹੋ?
ਭਾਈ ਸਾਡੇ ਨਾਲ ਇਨਸਾਫ ਹੋਣਾ ਚਾਹੀਦਾ।
ਹਾਂ, ਛੋਟੇ, ਕੀ ਨਾਂ ਤੇਰਾ?
ਗੁਰੀ, ਮੇਰੇ ਲਾਗੇ ਬੈਠਾ ਆ।
ਕਿੱਥੇ ਜਾ ਰਹੇ ਸੀ ਤੂੰ?
ਇਹ ਬਹੁ ਪਿੰਡ ਜਾਂਦੇ ਆ।
ਤੇ ਕਿੰਨੇ ਕੁ ਵਜੇ ਦਾ ਟਾਈਮ ਸੀ ਜਦੋਂ ਜਾ ਰਹੇ ਸੀ?
ਤੇ 8:30 ਦਾ ਟਾਈਮ ਆ।
ਰਾਤ ਦਾ ਟਾਈਮ ਸੀ?
ਆ ਮੇਰੇ ਲਾਗੇ ਬੈਠਾ ਆ ਤੇ ਮੁੜ ਕੇ ਉੱਥੇ ਚੱਲ ਗਿਆ ਆ, ਜੇ ਮੈਂ ਗਾਰ ਤੇ ਚੱਲ ਗਿਆ, ਮੁੜਗਾਰ ਤੇ।
ਥੋੜਾ ਭਾਜੀ ਤੋਤਲਾ ਜਿਹਾ ਬੋਲਦਾ ਏ।
ਤੇ ਮੁੜ ਕੇ ਦਸਾ ਉੱਥੇ ਇੱਕੇ ਦਮ ਦਸਾ ਇਹਨਾਂ ਖੱਡੇ ਮਾਰਿਆ ਤੇ ਇਹਨੇ ਕਾਲੇ ਨੇ, ਕਾਲੇ ਨੇ।
ਕਿਹਨੇ ਮਾਰਿਆ? ਕੀ ਮਾਰਿਆ?
ਵੀ ਟਰੈਕਟਰ ਖੱਡਾ ਸੀ, ਬੁੜਕਿਆ ਬੜਾ ਤੇ ਉਤਰ ਪੈ ਡਿੱਗ ਪਿਆ।
ਉਹ ਟਰੈਕਟਰ ਮਾਰਿਆ ਆ।
ਅੱਛਾ, ਟਰੈਕਟਰ ਮਾਰਤਾ ਖੱਡਾ ਤੇ ਡਿੱਗ ਪਿਆ।
ਹਾਂਜੀ, ਇਹਨਾਂ ਬੁੱਢੀਆਂ ਨੇ ਬਾਹਰ ਫੋਨ ਨਹੀਂ ਲਾਉਣ ਦਿੱਤਾ।
ਕਿਹਨਾਂ ਨੇ ਲਾਉਂਦਾ?
ਬੁੱਢੀਆਂ ਨੇ, ਕਾਲੇ ਹੋਣਾਂ ਨੇ ਫੋਨ ਨਹੀਂ ਲਾਉਣ ਦਿੱਤਾ, ਆਂਦੇ ਫੋਨ ਨਹੀਂ ਲਾਉਣਾ।
ਤੇ ਦਾਖਲ ਦੂਖਲ ਕਰਾਇਆ ਇਹਨੂੰ ਕਿ ਨਹੀਂ?
ਨਹੀਂ, ਦਾਖਲ ਨਹੀਂ ਕਰਾਇਆ, ਸਿੱਧਾ ਲੈਣ ਤਾ ਉਥੋਂ ਚੁੱਕ ਕੇ ਤੇ ਮੁੜ ਮੁੜ ਕੇ ਦਸਾ ਪਊ ਵਿੰਡੋ ਦਸਾ ਮੁੰਡੇ ਆਉਂਦੇ, ਉਹਨਾਂ ਚੁੱਕ ਕੇ ਦਾ ਟਰਾਲੀ 'ਚ ਪਾਇਆ, ਇਹਨੇ ਦਸਾ ਹੱਥ ਨਹੀਂ ਲਾਇਆ ਇਹਨੇ।
ਕਿੱਥੇ ਲਿਆਂਦਾ?
ਵੀ ਇਹ ਬੰਦੇ ਨੇ ਹੱਥ ਨਹੀਂ ਲਾਇਆ ਉਹਨਾਂ ਪਾਇਆ।
ਮੌਕੇ ਤੇ ਪੂਰਾ ਹੋ ਗਿਆ ਮੁੰਡਾ, ਡੈਥ ਹੋ ਗਈ?
ਹਾਂਜੀ, ਉੱਥੇ ਪੂਰਾ ਹੋ ਗਿਆ ਹੈ।
ਤੇ ਹਸਪੀਟਲ ਨਹੀਂ ਚੈੱਕ ਕਰਾ ਕੇ ਡਾਕਟਰ ਨੂੰ ਚੈੱਕ ਕਰਾਇਆ?
ਨਹੀਂ, ਉਹ ਉੱਥੇ ਨਹੀਂ ਕਰਾਇਆ, ਕਿਸੇ ਨਹੀਂ ਕਰਾਇਆ।
ਤੇ ਸਿੱਧਾ ਇੱਥੇ ਘਰ ਲੈਂਦਾ ਇਹਨਾਂ ਦੇ?
ਹਾਂਜੀ।